ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜਿਵੇਂ ਕਿ ਸਭ ਸੰਗਤਾਂ ਨੂੰ ਚੰਗੀ ਤਰ੍ਹਾਂ ਭਾਲੀ ਭਾਂਤ ਸਾਰੇ ਜਾਣਦੇ ਆ ਕਿ ਜਿੱਦਾਂ ਕਿ ਡੇਰਾ ਬਾਬਾ ਨਾਨਕ ਵਾਲੀ ਸਾਈਡ ਤੇ ਹੜ੍ਹ ਆਏ ਆ ਤੇ ਜਿਹੜੇ ਪਿੰਡ ਬਹੁਤ ਸਾਰੇ ਹੜ੍ਹ ਦੀ ਮਾਰ ਦੇ ਵਿੱਚ ਆ ਚੁੱਕੇ ਆ, ਤੇ ਉਹਨਾਂ ਵਾਸਤੇ, ਉਹਨਾਂ ਦੇ ਕਿਸਾਨਾਂ ਵੀਰਾਂ ਵਾਸਤੇ, ਪਸ਼ੂਆਂ ਵਾਸਤੇ, ਉਹਨਾਂ ਵਾਸਤੇ ਚਾਰਾ ਤੇ ਤੂੜੀ ਦੀ ਸੇਵਾ ਲੈ ਕੇ ਪਿੰਡ ਖਜਾਲੇ ਤੋਂ ਸਰਪੰਚ ਸਾਹਿਬ ਨੇ ਉਹਨਾਂ ਨਾਲ ਉਹਨਾਂ ਦੇ ਸਾਥੀ ਨੇ ਲੈ ਕੇ ਤੇ ਇੱਥੋਂ ਰਵਾਨਗੀ ਲੱਗੇ ਆ ਪਾਉਣ। ਤੇ ਮਹਾਰਾਜ ਸਾਰੀ ਸੰਗਤ ਤੇ ਮਿਹਰ ਭਰਿਆ ਹੱਥ ਰੱਖੇ। ਜੇ ਕਿਸੇ ਵੀਰ ਨੂੰ ਹੋਰ ਗਾਂਹ ਸੇਵਾ ਦੀ ਲੋੜ ਹੋਵੇ ਤੇ ਵੀਰ ਸਾਹਿਬ ਉਹਨਾਂ ਨਾਲ ਕੰਟੈਕਟ ਕਰ ਲੈਣ ਤੇ ਆਪਾਂ ਨੰਬਰ ਵੀ ਵਿੱਚ ਐਡ ਕਰ ਦਿਆਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ ਮਿੱਤਰੋ, ਕੀ ਹਾਲ ਚਾਲ? ਮੈਂ ਤੁਹਾਡਾ ਆਪਣਾ ਘੈਂਟ ਜੱਸ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਹੜ੍ਹਾਂ ਦੀ ਮਾਰ ਦੇ ਵਿੱਚ ਆਏ ਕਈ ਕਿਸਾਨ ਵੀਰ ਤੇ ਕਈ ਪਿੰਡ, ਉਹਨਾਂ ਵਾਸਤੇ ਅਸੀਂ ਹੁਣ ਤੂੜੀ ਤੇ ਚਾਰੇ ਦੀ ਸੇਵਾ ਲੈ ਕੇ ਚੱਲੇ ਹਾਂ। ਅਸੀਂ ਚੱਲੇ ਹਾਂ ਅੱਜ ਬਾਰਡਰ ਇਲਾਕੇ ਡੇਰੇ ਬਾਬਾ ਨਾਨਕ ਵੱਲ ਤੇ ਨਾਲ ਰਾਮ ਰਮਦਾਸ ਪਿੰਡ, ਉੱਧਰ ਚੱਲੇ ਹਾਂ। ਹਾਂਜੀ, ਅਸੀਂ ਚੱਲੇ ਹਾਂ ਆਪਣੇ ਸਾਰੇ ਐਨ ਆਰ ਆਈ ਵੀਰ ਸਹਿਯੋਗਾਂ ਸਹਿਯੋਗ ਦੇ ਨਾਲ, ਰੋਮੀ ਪੱਡਾ, ਮਹਿਕ ਵੀਰ ਤੇ ਹੋਰ ਵੀਰ ਹਰਪ੍ਰੀਤ ਪੱਡਾ, ਐਨ ਆਰ ਆਈ ਵੀਰਾਂ ਦੇ ਸਹਿਯੋਗ ਨਾਲ ਅਸੀਂ ਚੱਲੇ ਹਾਂ ਸੇਵਾ ਲੈ ਕੇ ਉੱਧਰ ਨੂੰ। ਹਾਂਜੀ। ਹਾਂਜੀ ਮਿੱਤਰੋ, ਅਸੀਂ ਖੜ੍ਹੇ ਹਾਂ ਰਾਸਤੇ ਦੇ ਵਿੱਚ। ਕੁਝ ਵੀਰ ਭਰਾ ਆਪਣੇ ਹੋਰ ਵੀ ਨਾਲ ਟਰੈਕਟਰ ਲੈ ਕੇ, ਟਰਾਲੀਆਂ ਲੈ ਕੇ ਆਉਣ ਡੇ ਸੀ ਸੇਵਾ ਵਾਸਤੇ, ਫਿਰ ਉਹਨਾਂ ਦੀ ਵੇਟ ਕਰਦੇ ਪਏ ਹਾਂ ਰਾਹ ਵਿੱਚ ਵੀ ਇਕੱਠੇ ਜਾਣਾ ਸੀ ਤਾਂ ਕਰਕੇ। ਹਾਂਜੀ ਮਿੱਤਰੋ, ਅਸੀਂ ਪਹੁੰਚ ਗਏ ਰਮਦਾਸ ਪਿੰਡ। ਤੁਸੀਂ ਵੇਖ ਸਕਦੇ ਆ ਕਿ ਬਹੁਤ ਜ਼ਿਆਦਾ ਪਾਣੀ, ਬਹੁਤ ਜ਼ਿਆਦਾ ਪਾਣੀ ਦੀ ਮਾਰ ਹੈ ਤੇ ਮੀਂਹ ਪੈਣ ਕਰਕੇ ਆਪਾਂ ਨੂੰ ਤਰਪਾਲ ਲੈਣੀ ਪਈ ਰਾਹ ਦੇ ਵਿੱਚ। ਅਸੀਂ ਤਰਪਾਲ ਲਈ ਉੱਤੇ ਵੀ ਚਲੋ ਅਸੀਂ ਭਿੱਜਾਂਗੇ ਨਹੀਂ, ਪਰ ਤੁਸੀਂ ਵੇਖ ਸਕਦੇ ਆ ਵੀ ਬਹੁਤ ਜ਼ਿਆਦਾ ਪਾਣੀ, ਜਿਵੇਂ ਕਿ ਦੇਖ ਹੀ ਰਿਹਾ ਤੁਹਾਨੂੰ, ਤੁਸੀਂ ਦੇਖ ਸਕਦੇ ਬਹੁਤ ਜ਼ਿਆਦਾ ਪਾਣੀ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਆਇਆ, ਲੋਕਾਂ ਦੀਆਂ ਫਸਲਾਂ ਸਾਰਾ ਕੁਝ ਡੁੱਬ ਗਿਆ ਹੈ। ਬਹੁਤ ਸਾਰੇ ਦੇਖ ਸਕਦੇ ਤੁਸੀਂ ਮਿੱਤਰੋ, ਪਾਣੀ ਬਹੁਤ ਜ਼ਿਆਦਾ ਚੜ੍ਹ ਗਿਆ ਹੈ ਤੇ ਇਹ ਪਾਣੀ ਸਾਰਾ ਹੈਗਾ ਰਾਵੀ ਦਰਿਆ ਦਾ। ਰਾਵੀ ਦਰਿਆ ਤੇ ਤੇ ਬੰਨ੍ਹ ਟੁੱਟਣ ਕਰਕੇ ਹੀ ਇਹ ਸਾਰੇ ਪਿੰਡਾਂ ਦੇ ਵਿੱਚ ਪਾਣੀ ਆ ਚੁੱਕਾ ਹੈ। ਬਹੁਤ ਸਾਰਾ ਲੋਕਾਂ ਦਾ, ਕਿਸਾਨਾਂ ਭਰਾਵਾਂ ਦਾ ਨੁਕਸਾਨ, ਲੋਕਾਂ ਦੇ ਘਰ ਇੱਦਾਂ ਡੁੱਬੇ ਹੋਏ ਹਨ, ਵੇਖ ਸਕਦੇ ਜੇ ਵੀਰ।
ਮੈਂ ਖਰੇ ਉਹ ਐਸਐਮਐਸ ਤੋਂ ਖੋਲਣ ਡਿਆ।
ਪੰਜ ਪੰਜ ਛੇ ਛੇ ਫੁੱਟ ਪਾਣੀ ਆ। ਫਤਵਾ ਇੱਧਰ ਜਿੱਧਰ ਮਹਾਰਾਜ ਦੀ ਉਹਨੀ ਆਈ ਬਾਬੂ ਸਾਹਿਬ ਦੀ ਸਮਾਧ ਉੱਧਰਲੇ ਪਿੰਡਾਂ ਦਾ।
ਚਲੋ ਮੈਂ ਕਰਦਾ। ਭਾਈ ਇਧਰ ਵੇਖ ਕਿੱਦਾਂ ਆਉਂਦਾ ਪਾਣੀ ਓਏ।
ਮਾਮਾ ਸਾਰਾ ਡੁੱਬਾ ਏ ਉਹ ਵੇਖ ਵਾਲੇ ਵਾਲੇ ਉਹ ਫਲਾਈਓਵਰ ਜਾ ਹੋਵੇ ਬਣਿਆ, ਸਾਰਾ ਡੁੱਬ ਗਿਆ ਹੋਵੇ।
ਓਏ
ਹੈਂ ਮਾਮਾ, ਤੇ ਕਿਹਦਾ ਪੋਲਟਰੀ ਫਾਰਮ ਆ ਗਿਆ ਇੱਧਰ ਰੁੜ ਕੇ ਸਾਰਾ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਮਦਾਸ ਦੇ ਪਿੰਡ ਵਿੱਚ ਆਏ ਆ ਤੇ ਵੇਖੋ ਕਿਦਾਂ ਮਹਾਮਾਰੀ ਪਈ ਆ ਇੱਥੇ ਹੜ੍ਹ ਦੇ ਨਾਲ, ਤੇ ਚਾਰੇ ਦੀ ਸੇਵਾ ਕਰਨ ਦੇ ਆ, ਪਸ਼ੂਆਂ ਦਾ ਚਾਰਾ ਡੇ ਆ ਲਾਉਣ। ਤੁਸੀਂ ਵੇਖ ਸਕਦੇ ਆ, ਸੰਗਤ ਦੇ ਨਾਲ ਆਏ ਆ।
ਦੋ ਹੀ ਲਾਇਆ, ਦੋ ਹੀ।
ਪਾਣੀ ਲੋੜ ਪਾਣੀ ਲੈ ਲਓ।
ਉਹਨਾਂ ਕਾ ਦੋ ਦੋ ਹੀ ਲਾਇਆ, ਦੋ ਦੋ। ਸਤਿ ਸ੍ਰੀ ਅਕਾਲ। ਸਾਲਾ ਟਰੈਕਟਰ ਹੀ ਬੜਾ ਔਖਾ ਆ ਤੋੜਦਾ, ਹੋਰ ਤਰ੍ਹਾਂ ਰੋਂਦੇ ਪਾ। ਵਲੋਗ ਨਹੀਂ ਛੱਡਣਾ, ਵਲੋਗ ਕਰਕੇ ਤੇ ਮੈਂ ਆਇਆ ਵਾਂ। ਕਨਸੈਪਟ ਨਹੀਂ ਲੱਭਣ ਡਿਆ ਸੀ ਉਦੋਂ ਦਾ ਕੋਈ ਪਿੰਡ।
ਕੀ ਬੋਲ ਹੰਦ ਸੌਂਦਾ ਵਿੱਚ
ਬੋਲਣਾ ਥੋੜਾ,
ਬਾਬੂ ਨੂੰ ਲੈ
ਸਾਰੇ ਆਉਣਗੇ। ਓਹੋ,
ਓ ਯਾਰ ਛੋੜ ਦੇ ਪਈ, ਕਦੀ ਕੋਈ ਕਹੀ ਜਾਂਦਾ ਤੋਰ ਕੋਈ।
ਪੈਰ ਨਾ ਤੋੜ ਦੇ।
ਉਹ ਜਿੱਥੇ ਟਰੈਕਟਰ ਆ ਨਾ, ਏਦਾਂ ਮੁੜ ਜੇ ਭਾਜੀ।
ਉਹ ਮੈਂ ਆਣ ਕੇ ਗਲਤੀ ਕੀਤੀ ਆ।
ਰੱਖ ਲਓ ਇੱਕ ਤਾਂ ਥਲਾ ਹੀ
ਇੱਥੇ ਦੋ ਘਰ ਹੀ ਆ ਪੱਠਿਆਂ ਵਾਲੇ ਯਾਰ।
ਚਾਰ ਉਹਨਾਂ ਨੇ ਆਪੇ ਵੱਟੀ ਜਾਣਾ ਵਾ। ਹੋਰ ਖੜਨੀ ਪੇਟੀ ਖੜਨੀ ਆ, ਚੱਲ ਲਿਆ ਕੇ ਨੂੰ ਪੇਟੀ ਭਾਰੀ ਆ। ਨਹੀਂ ਰੁਕ ਜਾ, ਪੇਟੀ ਲੈ ਜਾਓ, ਜਾ ਆਵਾਜ਼ ਮਾਰ ਕੇ ਲਿਆ ਕੇ ਨੂੰ ਪੇਟੀ ਲੈ ਜਾਓ। ਆ ਲੈ।
ਆ ਲੈ ਲਓ, ਲੈ ਲਓ ਪਾਣੀ, ਲੈ ਜਾਓ, ਹੋਰ ਲੈ ਜਾਓ।
ਆ ਬਾਬੂ ਦੇ ਪੇਟੀ ਯਾਰ।
ਪਾਣੀ ਲੈ ਜਾਓ, ਲੈ ਜਾਓ ਪਾਣੀ ਹੈਗਾ।
ਆ ਲੈ ਪੁੱਤ, ਆ ਲੈ। ਪਾਣੀ ਲੈ ਜਾਓ ਜਿਹਨੂੰ ਚਾਹੀਦਾ ਵਾ ਜੀ। ਆ ਲੈ ਪੁੱਤ।
ਪੁੱਤ ਜਾ, ਛੱਡਿਆ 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 ਪਹਿਲਾਂ।
ਓਏ ਆ ਆ ਨਿੱਕੀਆਂ ਰੱਖ ਲਓ, ਵੱਡੀਆਂ ਦੇ ਦੋ ਉਹਨਾਂ ਨੂੰ। ਪੁੱਤ ਲੈ ਜਾਓ, ਰੱਖੋ ਰੱਖੋ ਰੱਖੋ। ਚੀਜ਼ ਲਾਓ ਉਹਨੀ ਜਿਹੜੀ ਜਿੰਨੀ ਵਕਤਾਂ ਨੂੰ ਲੋੜ ਆ ਜਿਹੜੀ ਚੀਜ਼ ਉਦਾਂ ਨਾ ਭਰੀ ਜਾਇਓ ਘਰ। ਨਾ ਨਾ ਨਹੀਂ, ਉਹਨਾਂ ਨੂੰ ਕਹਿਣਾ। ਚੱਲ
ਦੇਖੋ ਧੜ ਲਈ ਏਡੀ ਦੂਰੋਂ ਆਏ ਆ, ਪਰ ਵੰਡ ਵਰਤ ਕੇ ਸਾਰਿਆਂ ਨੂੰ ਆ।
ਮੈਂ ਕਿਹਾ
ਕੋਈ ਗੱਲ ਨਹੀਂ, ਦੋ ਪਤਾ ਕੀ ਆਏ ਤੁਹਾਡੇ ਲਈ ਹੀ ਆਏ ਆ, ਪਰ ਜੇ ਅਸੀਂ ਬਾਕੀ ਪਿੰਡਾਂ ਦੇ ਵੀ ਰਹਿਣਾ ਤੇ ਫਿਰ ਫਾਇਦਾ ਕੀ ਹੋਣਾ ਵਾ?
ਇੱਕੋ ਮਿੰਟ,
ਵੰਡ ਵਰਤ ਕੇ ਵੇਖੋ ਸਾਰਾ ਕਰੋ ਵੀ।
ਇੱਕੋ ਮਿੰਟ ਆ ਗਿਆ। ਚੱਲ ਚੱਲ ਚੱਲ, ਤੋਰ ਤੋਰ ਗਾੜੀ।
ਵੀਰ ਜੀ ਦਿਓ।
ਪਾਣੀ ਲੈ ਕੇ ਜੂ ਅੱਧੇ ਆ ਗਿਆ।
ਚਲੋ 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 ਭਾਈ, ਤੋਰ ਕਾਸ਼ ਟਰੈਕਟਰ ਤੋਰ ਲਾ।
ਅੱਗੇ ਲਾਉਨੇ ਲਾਉਨੇ
ਚਲੋ ਚਲੋ ਤੁਰੋ।
ਅੰਦਰ ਅੰਦਰ ਦੋ ਮੈਂ ਕਿਹਾ ਮੈਂ ਕਿਹਾ ਤੋੜ ਕੇ ਖੋਲ ਕੇ ਬਾਬਾ ਵੇਖ ਕੇ ਦੇ, ਬੜੇ ਘਰ ਆ, ਕਿਹਨੂੰ ਕਿਹਨੂੰ ਸਾਰੇ ਰਹਿ ਜਾਣੇ ਆ। ਆ ਰੱਖੋ ਬਾਕੀ। ਚਾਚਾ ਮਿਲ ਗਈ ਖੰਡ ਪੱਤੀ?
ਆ ਭਾਜੀ ਦਿਓ ਇੱਧਰ।
ਹੈਪੀ ਕੋਈ ਵੇਰਵਾ।
ਦਾਲ ਫੜ, ਦਾਲ ਵਰਤਾ ਵਾ
ਉਹਦੀ ਚਮਲ ਦੇ। ਹਰਸ਼ ਵੀਰ,
ਉਹ ਫੜੋ ਯਾਰ ਪ੍ਰਸ਼ਾਦੇ।
ਉਹ ਵੀਰ।